Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਨੁਸਖੇ ਬਾਰੇ ਜਿਸ ਦਾ ਇਸਤੇਮਾਲ ਕਰਨ ਤੇ ਤੁਹਾਨੂੰ ਕੋਲੇਸਟ੍ਰੋਲ ਤੋਂ ਬਿਲਕੁਲ ਛੁਟਕਾਰਾ ਮਿਲ ਜਾਵੇਗਾ।
ਦੀ ਵੀਡੀਓ ਸਵਾਗਤ ਕਰਦੇ ਹਾਂ।
ਭਾਵ ਕਿ ਜੇਕਰ ਤੁਹਾਡਾ ਕੋਲੇਸਟ੍ਰੋਲ ਵਧਿਆ ਹੈ ਤਾਂ ਉਹ ਬਿਲਕੁਲ ਸਹੀ ਮਾਤਰਾ ਵਿੱਚ ਆ ਜਾਵੇਗਾ, ਜਿਸ ਦੇ ਨਾਲ ਦੋਸਤੋ ਤੁਹਾਨੂੰ ਹਾਰਟ ਅਟੈਕ ਆਉਣ ਦਾ ਖਤਰਾ ਵੀ ਬਿਲਕੁਲ ਨਹੀਂ ਹੋਵੇਗਾ। ਤੁਹਾਡਾ ਦਿਲ ਮਜ਼ਬੂਤ ਬਣਿਆ ਰਹੇਗਾ ਤੇ ਇਸ ਦੇ ਨਾਲ ਨਾਲ ਸਰੀਰ ਦੇ ਅੰਦਰ ਤਾਕਤ ਆਵੇਗੀ। ਦੋਸਤੋ, ਬੰਦ ਨਸਾਂ ਖੁੱਲ੍ਹ ਜਾਣਗੀਆਂ, ਨਾੜਾਂ ਦੀ ਬਲੋਕੇਜ ਬਿਲਕੁਲ ਖਤਮ ਹੋਵੇਗੀ ਅਤੇ ਨਸਾਂ ਨਾਲ ਜੁੜੇ ਹੋਏ ਹੋਰ ਵੀ ਸਾਰੇ ਰੋਗ ਖਤਮ ਹੋ ਜਾਣਗੇ। ਭਾਵ ਕਿ ਦੋਸਤੋ ਤੁਹਾਡਾ ਸਰੀਰ ਬਿਲਕੁਲ ਤੰਦਰੁਸਤ ਬਣਿਆ ਰਹੇਗਾ। ਜਿਸ ਚੀਜ਼ ਦੀ ਅਸੀਂ ਦੋਸਤੋ ਗੱਲ ਕਰ ਰਹੇ ਹਾਂ ਉਸ ਦਾ ਨਾਮ ਹੈ ਕੇਲਾ। ਦੋਸਤੋ, ਵੈਸੇ ਤਾਂ ਇਸ ਦਾ ਇਸਤੇਮਾਲ ਜ਼ਿਆਦਾ ਜਿਮ ਵਾਲੇ ਵਿਅਕਤੀ ਕਰਦੇ ਹਨ, ਪਰ ਦੋਸਤੋ ਜੇਕਰ ਤੁਸੀਂ ਇਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹੋ ਤਾਂ ਇਹ ਤੁਹਾਡੇ ਦਿਲ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗਾ। ਦੋਸਤੋ, ਕੇਲਾ ਸਾਡੇ ਸਰੀਰ ਲਈ ਅਤੇ ਦਿਲ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ, ਪਰ ਜੇਕਰ ਅਸੀਂ ਇਸ ਦਾ ਸਹੀ ਤਰੀਕੇ ਨਾਲ ਸੇਵਨ ਕਰਦੇ ਹਾਂ ਤਾਂ ਫਿਰ ਹੀ ਇਹ ਸਾਨੂੰ ਪੂਰਾ ਫਾਇਦਾ ਦਿੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਦੋ ਕੇਲਿਆਂ ਨੂੰ ਕੱਟ ਲੈਣਾ ਹੈ ਤੇ ਉਸ ਉੱਪਰ ਦੋ ਚਮਚ ਸ਼ਹਿਦ ਪਾ ਦੇਣਾ ਹੈ। ਭਾਵ ਕਿ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਸ ਵਿੱਚ ਮਿਕਸ ਕਰ ਲੈਣਾ ਹੈ। ਇਸ ਨੂੰ ਰੋਜ਼ਾਨਾ ਤੁਸੀਂ ਕਿਸੇ ਵੀ ਟਾਈਮ ਖਾ ਸਕਦੇ ਹੋ ਅਤੇ ਰੋਜ਼ਾਨਾ ਦੋਸਤੋ ਇਸ ਦਾ ਇਸਤੇਮਾਲ ਕਰਨ ਨਾਲ ਤੁਹਾਡਾ ਖੂਨ ਵੀ ਪਤਲਾ ਰਹੇਗਾ, ਜਿਸ ਦੇ ਨਾਲ ਤੁਹਾਡਾ ਬੀਪੀ ਸਹੀ ਬਣੇ।
ਇਸ ਤਰ੍ਹਾਂ ਬਣਿਆ ਰਹੇਗਾ।
ਦੋਸਤੋ, ਜੇਕਰ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗਾ। ਪਰ ਦੋਸਤੋ, ਇਸ ਨੁਸਖੇ ਦਾ ਇਸਤੇਮਾਲ ਤੁਸੀਂ ਰਾਤ ਨੂੰ ਨਹੀਂ ਕਰਨਾ, ਤੁਸੀਂ ਇਸ ਦਾ ਇਸਤੇਮਾਲ ਸਾਰੇ ਦਿਨ ਵਿੱਚ ਸ਼ਾਮ ਤੱਕ ਜਦੋਂ ਮਰਜ਼ੀ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ। ਧੰਨਵਾਦ।